ਅੱਜ ਦਿਨ ਚੜ੍ਹਦਿਆਂ ਹੀ ਸਾਦਿਕ ਮੁਕਤਸਰ ਰੋਡ ਤੇ ਹਰਮੇਲ ਜਨਰਲ ਸਟੋਰ ਨੂੰ ਅਣਪਛਾਤੇ ਚੋਰਾਂ ਨੇ ਬਣਾਇਆ ਤੀਜੀ ਵਾਰ ਨਿਸ਼ਾਨਾ। ਲਗਾਤਾਰ ਹੋ ਰਹੀਆਂ ਇਸ ਦੁਕਾਨ ਤੇ ਚੋਰੀਆਂ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਅਮਰਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪੁੱਜੇ ਤੇ ਘਟਨਾ ਸਥਾਨ ਦਾ ਜਾਇਜ਼ਾ ਲਿਆ। ਦੁਕਾਨਦਾਰ ਦਾ ਲਗਭਗ 50,000 ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ।
ਵੀ ਉਦੋਂ ਸਾਰੇ ਅੱਡੇ ਤੇ ਗੱਲ ਹੋਈ ਸੀ ਵੀ ਤੂੰ ਕਰਪਟ ਆ, ਪੈਸੇ ਲੈ
ਕੀ ਕੁਝ ਹੋਇਆ 15 ਦਿਨ ਬਾਜ਼ਾਰ ਬੰਦ ਰਿਹਾ।
ਬਾਜ਼ਾਰ
ਭਰੇ ਹੀ ਆ ਜੀ ਸਾਰੇ ਜਿਹੜੇ
ਐਂਟਰ ਤੇ ਵੀ ਹੋਈ ਉਦੋਂ ਤੁਸੀਂ ਸੀਗੇ ਇੱਥੇ?
ਉਦੋਂ ਜਦੋਂ ਉੱਥੋਂ ਪਾੜ ਉਦੋਂ
ਹਾਂ, ਉਹ ਵੀ ਲਾਇਆ ਸੀ,
ਪਰ ਉਸ ਤੋਂ ਪਹਿਲਾਂ ਸੁਣੀ ਸੀ ਗੱਲ, ਇੱਥੋਂ ਵੀ ਸ਼ਾਇਦ ਲੱਗਿਆ ਸੀ।
ਇੱਕ ਆ ਵੀ ਬੰਦ ਕਰਵਾ ਦਈਏ, ਆ ਜਿਹੜੇ ਪੌਡੇ ਬਣ ਗਏ ਨੇ, ਇਹ ਵੀ ਚੜ੍ਹਨ ਦਾ ਹੈਗਾ ਇਹਨਾਂ ਦਾ।
ਨਹੀਂ, ਆਹ ਆਪਾਂ ਕਹਿ ਕੇ ਕਰਵਾਈਏ ਜੀ, ਆਹ ਜ਼ਰੂਰੀ ਹੈ, ਜ਼ਰੂਰੀ ਹੈ। ਆਹ ਕਿੱਕਰਾਂ ਹੀ ਹੋ ਜਾਣ ਉਹਦੇ ਸਫੈਦੇ ਉਹਨੇ ਖੜੇ ਰੱਖਣੇ ਵੀ ਤੇ ਰੱਖ ਲਵੇ, ਸਫੈਦੇ ਦੂਰ ਨੇ।
ਹਾਂਜੀ।
ਜੇ ਉਹਨੂੰ ਲੱਗਦਾ ਮੈਂ ਸਫੈਦੇ ਹੋਏ ਜਾਂ ਕਿੱਕਰਾਂ ਤਾਂ ਕਿਸੇ ਕੰਮ ਬਾਲਣ ਹੈਗਾ।
ਕਿੱਕਰਾਂ ਤਾਂ ਕਿਸੇ ਕੰਮ ਦੀ ਹੈ ਨਹੀਂ।
ਬਿਲਕੁਲ ਪੈਂਦਾ ਜੀ, ਪੈਂਦਾ ਬਿਲਕੁਲ।
ਇੱਕ ਆ ਇਹਨਾਂ ਨੂੰ ਤੇਜ਼ੀ ਨਾਲ ਭਾਵੇਂ ਨਾ ਪਲਸਤਰ ਕਰਨਾ ਹੋਵੇ, ਉਹ ਝਾੜ ਹੀ ਦਿੱਤੇ ਜਾਣ ਠੀਕ ਹੈ ਜੀ। ਕੈਮਰਾ
ਸਾਹਮਣੇ ਹੈਗਾ
ਉਹ
ਉਹ ਸਾਹਮਣੇ ਨਹੀਂ ਇੱਕ ਲੱਗਣਾ।
ਇੱਕ ਦੋ ਕੈਮਰੇ ਜਿੰਨੇ ਵੀ ਅੱਗੇ ਸਾਹਮਣੇ ਵੀ
ਉਹ ਹਰਜੀਤ ਲਾ ਲੈਣ।
ਹਾਂਜੀ।
ਕੈਮਰੇ ਨਾਲ ਆਪਾਂ ਟਾਰਗੇਟ ਕਰ ਲਈਏ।
ਠੀਕ ਹੈ ਜੀ।
ਠੀਕ ਹੈ, ਮੈਂ ਉਹਨਾਂ ਨੂੰ ਭੇਜ ਦਿੰਦਾ ਫਿਰ ਬਾਅਦ ਵਿੱਚ ਕੀ ਚੱਕਰ ਹੈ।
ਠੀਕ ਹੈ ਜੀ।
ਤੁਹਾਡੇ ਕੋਲ ਤੇ ਆਪਾਂ ਹੈ ਤਾਂ ਇਹ ਹੈ ਵੀ ਜੇ ਟਾਈਮ ਆਪਾਂ ਨੂੰ ਕੋਈ ਆਈਡੀਆ ਲੱਗੇਗਾ ਵੀ ਆਪਾਂ ਕੈਮਰੇ ਦੋਵਾਂ ਪਾਸੇ ਵੇਖਦੇ ਵੀ ਕਿਹੜੀ ਚੀਜ਼ ਆਉਂਦੀ ਜਾਂਦੀ।
ਠੀਕ ਹੈ ਜੀ, ਕੋਈ ਮਤਲਬ ਕਿ ਮੋਟਰਸਾਈਕਲ ਤੇ
ਲੇਟ ਨਾਈਟ ਮੂਵਮੈਂਟ ਹੋਈ ਹੋਣੀ 12 1 ਵਜੇ ਤੋਂ।
12 1 ਵਜੇ ਤੋਂ।
ਬਾਜ਼ਾਰ ਬੰਦ ਰਿਹਾ, ਪੱਪੂ ਦਾ ਜਿੰਨਾ ਨੁਕਸਾਨ ਸੀ ਲੱਖ ਰੁਪਏ ਵੱਧ ਦਵਾਇਆ।